ਅ, ਅੱਜ ਅਸੀਂ ਅ, ਬਾਲਟੀਮੋਰ Maryland ਦੀਆਂ ਅ, ਜਿਹੜੇ ਸੰਗਤਾਂ, ਅਸੀਂ ਇੱਥੇ ਅ, ਜਿਹੜਾ ਉਹ ਦੀਵਾਲੀ ਮਨਾ ਰਹੇ ਹਾਂ। ਤੇ ਮੈਂ ਇਸ ਪਿਛੋਕੜ ਵਿੱਚ ਨਹੀਂ ਪੈਣਾ ਚਾਹੁੰਦਾ ਵੀ ਦੀਵਾਲੀ ਅਸੀਂ ਕਿਉਂ ਮਨਾਉਂਦੇ ਹਾਂ, ਪਰ ਅਸੀਂ ਇੱਥੇ ਲੱਭਦੇ ਰਹਿੰਦੇ ਵਿਦੇਸ਼ਾਂ ਵਿੱਚ ਵੀ ਨਿੱਕੀਆਂ ਨਿੱਕੀਆਂ ਖੁਸ਼ੀਆਂ ਆਉਣ ਤੇ ਅਸੀਂ ਉਹਨੂੰ ਵੱਡੀਆਂ ਕਰਕੇ ਮਨਾਈਏ। ਇਹ ਦੀਵਾਲੀ ਸਾਡੇ ਲਈ ਕੋਈ ਬਹੁਤ ਛੋਟੀ ਖੁਸ਼ੀ ਵੀ ਨਹੀਂ। ਮੇਰਾ ਖਿਆਲ ਜਿੰਨੇ ਅਸੀਂ ਡੇਢ ਦੋ ਸੌ ਵਿਅਕਤੀ ਇੱਥੇ ਇਕੱਠੇ ਹੋਏ ਹਾਂ, ਸਭ ਤੋਂ ਵੱਡੀ ਉਮਰ ਦਾ ਮੈਂ ਹਾਂ, ਤੇ ਸਾਡੇ ਲਈ ਬੜੀ ਵੱਡੀ ਗੱਲ ਸੀ ਵੀ ਅਸੀਂ ਲੋਹੜੀ ਦੀਵਾਲੀ ਮਨਾਉਂਦੇ ਸੀ, ਸਾਨੂੰ ਖੁਸ਼ੀਆਂ ਚੜ੍ਹ ਜਾਂਦੀਆਂ ਸੀ। ਭਾਵੇਂ ਉਦੋਂ ਖਾਣ ਨੂੰ ਅ, ਬਹੁਤ ਘੱਟ ਹੁੰਦਾ ਸੀ, ਅ, ਸਾਡੇ ਪੇਰੈਂਟਸ ਘਰ ਪਕੌੜੇ ਬਣਾ ਲੈਣੇ ਜਾਂ ਵੱਧ ਤੋਂ ਵੱਧ ਜੇ ਕਿਸੇ ਨੂੰ ਵੱਧ ਸਹੂਲਤਾਂ ਜਲੇ ਜਲੇਬੀਆਂ ਲਿਆਉਣੀਆਂ, ਵੇਸਣ ਲੈ ਆਉਣਾ, ਕੋਈ ਬਹੁਤ ਮਠਿਆਈਆਂ ਦਾ ਵੀ ਨਹੀਂ ਸੀ ਹੈਗਾ। ਅਤੇ ਜਦੋਂ ਅਸੀਂ ਹੁਣ ਵਿਦੇਸ਼ਾਂ 'ਚ ਆਏ ਹਾਂ ਅਤੇ ਸਾਡੇ ਕੋਲ ਸਾਰਾ ਕੁਛ ਹੈ, ਖਾਣ ਨੂੰ ਵੀ ਬਹੁਤ ਕੁਛ ਹੈ, ਅਤੇ ਅਸੀਂ ਕੰਮ ਵੀ ਬੜੇ ਸਖਤ ਕੀਤੇ ਆ, ਪੈਸੇ ਵੀ ਸਾਰਿਆਂ ਨੇ ਚਾਰ ਜੋੜੇ ਆ ਅਤੇ ਟੈਨਸ਼ਨ ਵੀ ਬਹੁਤ ਆ। ਅਤੇ ਇਸ ਟੈਨਸ਼ਨਾਂ ਭਰੀ ਜ਼ਿੰਦਗੀ ਵਿੱਚ ਅਸੀਂ ਛੋਟੀ ਖੁਸ਼ੀ ਨੂੰ ਵੀ ਬਹੁਤ ਵੱਡੀ ਕਰਕੇ ਮਨਾਉਂਦੇ ਹਾਂ। ਅਤੇ ਅਸੀਂ ਇਹ ਪ੍ਰਬੰਧਕਾਂ ਨੇ ਇਹ ਉਪਰਾਲਾ ਕੀਤਾ ਅਤੇ ਜਿਹੜੀ ਦੀਵਾਲੀ ਆ, ਇੱਕ ਹਾਲ ਬੁੱਕ ਕਰਾ ਕੇ ਅਤੇ ਉੱਥੇ ਸਾਰਿਆਂ ਨੂੰ ਇਨਵਾਈਟ ਕੀਤਾ ਅਤੇ ਉੱਥੇ ਦੀਵਾਲੀ।